ਸੋ ਵਿਪਨ ਸ਼ਰਮਾ ਜੀ, ਤੁਸੀਂ ਇਹ ਇੱਕ ਚੈਨਲ ਦੇ MD ਵੀ ਹੋ।
ਹਾਂਜੀ ਹਾਂਜੀ।
ਜਿਹੜਾ ਟਾਈਮਸ ਆਫ ਪ੍ਰਾਈਮ ਨਿਊਜ਼।
ਹਾਂਜੀ ਹਾਂਜੀ।
ਇਹ ਕਿੱਦਾਂ ਤੁਸੀਂ ਸ਼ੁਰੂਆਤ ਕੀਤੀ ਸੀ?
ਤੇ ਮੈਨੂੰ ਲੱਗਦਾ ਕਿ ਮੈਨੂੰ ਕੋਈ ਮੇਰੇ ਹੱਥ ਦੋ ਨਹੀਂ ਹੈ, ਮੇਰੇ ਹਜ਼ਾਰਾਂ ਹੱਥ ਹੈ।
ਹਜ਼ਾਰਾਂ ਹੱਥ ਤੁਹਾਡੇ ਨਾਲ।
ਹਾਂਜੀ, ਹਜ਼ਾਰਾਂ ਹੱਥ ਜੁੜ ਗਏ, ਹਜ਼ਾਰਾਂ ਮਾਈਂਡ ਜੁੜ ਗਏ ਨੇ, ਹਜ਼ਾਰਾਂ ਸਪੋਰਟ ਕਰਨ ਲਈ ਤਿਆਰ ਨੇ, ਕਿਉਂਕਿ 2 ਦਿਨ ਪਖੰਡ ਕਰ ਸਕਦਾ, 3 ਦਿਨ ਕਰ ਸਕਦਾ, ਪਰ ਘੱਟੋ ਘੱਟ 15-20 ਸਾਲ ਪਖੰਡ ਨਹੀਂ ਮੈਂ ਕਰ ਸਕਦਾ। ਫਿਰ ਉਹ ਉਸ ਦਿਨ ਮੈਨੂੰ ਕਹੇਗਾ ਕਿ ਮੈਂ ਗਲਤ ਸੀਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੂਨਕਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ Alaf TV. ਸੋ ਦੋਸਤੋ, ਅੱਜ ਜਿਹੜੀ ਸ਼ਖਸੀਅਤ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਨੈਸ਼ਨਲ ਅਵਾਰਡ ਮਿਲਿਆ ਜੀ। ਇਸ ਤੋਂ ਇਲਾਵਾ ਉਹਨਾਂ ਨੂੰ ਕਈ ਸਟੇਟ ਅਵਾਰਡ ਵੀ ਮਿਲ ਚੁੱਕੇ ਆ। ਸੋ ਆਪਾਂ ਅੱਜ ਉਹਨਾਂ ਦੇ ਜੀਵਨ ਬਾਰੇ ਤੇ ਉਹਨਾਂ ਦੀ ਹੋਰ ਜਿਹੜੇ ਸਮਾਜਿਕ ਕੰਮ ਉਹਨਾਂ ਦੇ ਬਾਰੇ ਗੱਲਬਾਤ ਕਰਾਂਗੇ। ਸੋ ਆਪਾਂ ਬਹੁਤਾ ਸਮਾਂ ਨਾ ਲੈਂਦੇ ਹੋਏ ਤੁਹਾਨੂੰ ਮਿਲਾ ਰਹੇ ਹਾਂ ਜੀ ਡਾਕਟਰ ਵਿਪਨ ਸ਼ਰਮਾ ਜੀ ਨਾਲ।
ਨਮਸਕਾਰ ਜੀ।
ਸੋ ਵਿਪਨ ਸ਼ਰਮਾ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you, ਤੁਸੀਂ ਅੱਜ ਆਏ ਹੋ ਸਾਨੂੰ। ਹੋਰ ਜੀ।
ਤੇ ਵਿਪਨ ਸ਼ਰਮਾ ਜੀ, ਆਪਾਂ ਤੁਹਾਡੇ ਪਿਛੋਕੜ ਬਾਰੇ ਗੱਲਬਾਤ ਕਰਦੇ ਹਾਂ ਅੱਜ, ਤੇ ਆਪਣੇ ਪਿਛੋਕੜ ਬਾਰੇ ਸਭ ਤੋਂ ਪਹਿਲਾਂ ਦੱਸੋ ਜੀ।
ਨਹੀਂ, ਪਿਛੋਕੜ ਇਸ ਤਰ੍ਹਾਂ ਹੈ ਕਿ ਅਸੀਂ ਮਿਡਲ ਕਲਾਸ ਫੈਮਿਲੀ ਤੋਂ ਹੈ। ਬਾਕੀ ਇੱਥੇ ਮੁਕੇਰੀਆਂ ਦੇ ਵਿੱਚ ਫਾਦਰ ਸਾਹਿਬ ਮੇਰੇ ਰੇਲਵੇ 'ਚ ਸੀਗੇ ਤੇ ਉਹਨਾਂ ਦੇ ਨਾਲ ਹੀ ਇੱਥੇ ਅਸੀਂ ਆਏ ਹਾਂ।
ਜੀ।
ਬਾਕੀ ਇੰਨੀ ਕੋਈ ਜਿਵੇਂ ਕਹਾਂ ਕਿ ਮੈਂ ਬਹੁਤ ਸਟਰੋਂਗ ਬੈਕਗਰਾਉਂਡ ਤੋਂ ਨਹੀਂ ਹੈ, ਮਤਲਬ ਕਿ ਆਪਾਂ ਸਾਰੇ ਹਾਲਾਤ ਦੇਖੇ ਹੈ ਲਾਈਫ ਦੇ ਵਿੱਚ ਜਿਹਨੂੰ ਤੁਸੀਂ ਕਹਿ ਸਕਦੇ ਹੋ, ਕਹਿੰਦੇ ਆਪਾਂ ਗਰੀਬੀ ਵੀ ਦੇਖੀ ਹੈ ਕਿ ਕੀ ਹੁੰਦੀ ਹੈ, ਕਿ ਮਿਡਲ ਕਲਾਸ ਫੈਮਿਲੀ 'ਚ ਕੀ ਕੀ ਚੈਲੰਜ ਹੁੰਦੇ ਨੇ।
ਜੀ।
ਉਹ ਚੈਲੰਜ ਜਿਹੜੇ ਚੈਲੰਜ ਜਿਹੜੇ ਆਏ ਲਾਈਫ ਦੇ ਵਿੱਚ, ਉਹ ਸਾਰੇ ਕੀਤੇ। ਬਾਕੀ ਹੋਰ ਤੁਸੀਂ।
ਸੋ ਵਿਪਨ ਸ਼ਰਮਾ ਜੀ, ਤੁਸੀਂ ਇਹ ਇੱਕ ਚੈਨਲ ਦੇ MD ਵੀ ਹੋ।
ਹਾਂਜੀ ਹਾਂਜੀ।
ਜਿਹੜਾ ਟਾਈਮਸ ਆਫ ਪ੍ਰਾਈਮ ਨਿਊਜ਼।
ਹਾਂਜੀ ਹਾਂਜੀ।
ਇਹ ਕਿੱਦਾਂ ਤੁਸੀਂ ਸ਼ੁਰੂਆਤ ਕੀਤੀ ਸੀ ਇਹਦੀ?
ਇਸ ਤਰ੍ਹਾਂ ਸੀਗਾ ਕਿ ਮੈਂ ਇੱਕ NGO ਚਲਾਉਂਦਾ ਆ, ਉਹਦੇ ਵਿੱਚ ਅਸੀਂ ਕਾਫੀ ਕੰਮ ਕਰਦੇ ਹਾਂ। ਕਾਫੀ ਨਿਊਜ਼ ਚੈਨਲ ਵਾਲੇ ਸਾਡੇ ਕੋਲ ਆਉਂਦੇ ਵੀ ਸੀਗੇ ਤੇ ਕਈਆਂ ਨੂੰ ਮੈਂ ਕਈ ਵਾਰੀ ਬੱਚੇ ਆਉਂਦੇ ਸੀ ਤੇ ਮੈਂ ਚੈਨਲ ਵਾਲਿਆਂ ਨੂੰ ਫੋਨ ਕਰਦਾ ਸੀ, ਤਾਂ ਉਹ ਮੈਂ ਦੇਖਦਾ ਸੀਗਾ ਕਿ ਚੈਨਲ ਵਾਲੇ ਹਰ ਰਿਪੋਰਟਰ ਨੂੰ ਨਹੀਂ ਕਵਰ ਕਰਦੇ।
ਜੀ। ਜੀ।
ਸ਼ਾਇਦ ਹੋ ਸਕਦਾ ਕਿ ਉਹਨਾਂ ਦੇ ਖਰਚੇ ਜਾਂ ਕਈ ਵਾਰੀ ਚੈਨਲ ਵਾਲਿਆਂ ਕੋਲ ਸਾਡੇ ਕੋਲ ਆਉਣਾ ਵੀ ਹੈ ਤੇ ਗੱਡੀ 'ਚ ਆਏਗਾ ਅਗਲਾ, ਹੈ ਨਾ, ਜਾਏਗਾ, ਹਰ ਚੀਜ਼ ਨੂੰ ਦਿਖਾਉਣਾ ਉਹਨਾਂ ਲਈ ਵੀ ਉਹਨਾਂ ਨੂੰ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ।
ਜੀ।
ਫਿਰ ਮੈਂ ਹੌਲੀ ਹੌਲੀ ਆਪਣੇ ਸੀਨੀਅਰ ਦੇ ਨਾਲ ਗੱਲ ਕੀਤੀ ਤੇ ਮੈਂ 8 ਸਾਲ ਤੋਂ ਟ੍ਰੇਨਿੰਗ ਕਰ ਰਿਹਾ ਸੀਗਾ ਕਿ ਮੈਂ ਇੱਕ ਦਿਨ ਇਸ ਤਰ੍ਹਾਂ ਦਾ ਚੈਨਲ, ਅਗਰ ਮੈਂ ਕਿਸੇ ਚੈਨਲ ਦਾ, ਮੇਰੇ ਕੋਲ ਪੂਰੀ ਪਾਵਰ ਹੋਵੇ ਤੇ ਮੈਂ ਹਰ ਉਹ ਬੰਦਾ ਜਿਹੜਾ ਕਿ ਲਾਈਫ ਦੇ ਵਿੱਚ ਕਾਮਯਾਬ ਹੈ ਜਾਂ ਮਾੜਾ, ਜਿਹਦਾ ਕੋਈ ਸਾਥ ਨਹੀਂ ਦਿੰਦਾ, ਮੈਂ ਉਹਦੇ ਨਾਲ ਖੜਾ ਹੋ ਸਕਾਂ।
ਜੀ। ਜੀ। ਜੀ।
ਉਹਦੀ ਲਾਈਫ ਦੀ ਸਟੋਰੀ ਇੱਕ ਪੋਜ਼ਿਟਿਵ ਸਟੋਰੀ ਆ ਸਮਾਜ ਦੇ ਵਿੱਚ, ਉਹ ਮੈਂ ਆਪਣੇ ਚੈਨਲ ਦੇ ਜ਼ਰੀਏ, ਜਿਹੜੇ ਮੇਰੇ ਨਾਲ ਰਿਪੋਰਟਰਸ ਵੀ ਹੈਗੇ ਆ, ਉਹ ਇੱਕ ਪੋਜ਼ਿਟਿਵ ਰਿਪੋਰਟਿੰਗ ਕਰਨ, ਕਿਸੇ ਨੂੰ ਡਰਾਉਣ ਵਾਲੀ ਨਹੀਂ।
ਜੀ।
ਤੇ ਉਸ ਤੇ ਮੇਰੇ ਅੰਦਰ ਇਹੀ ਸੀਗਾ ਕਿ ਮੈਂ ਹਰ ਜਿੱਦਾਂ ਸਾਨੂੰ ਲੱਗਦਾ ਕਿ ਕਈ ਵਾਰੀ ਕੋਈ ਕੰਮ ਬੰਦਾ ਅੱਛਾ ਕਰ ਰਿਹਾ ਹੁੰਦਾ, ਫਿਰ ਉਹ ਲੋਕਾਂ ਦੇ ਅੱਗੇ ਨਹੀਂ ਆਉਂਦਾ, ਕਿਉਂਕਿ ਉਹਦੇ ਕੋਲ ਚੈਨਲ ਲਈ ਪਹੁੰਚ ਕਰਨ ਲਈ ਪੈਸੇ ਨਹੀਂ ਹੁੰਦੇ ਜਾਂ ਉਹਨਾਂ ਨੂੰ ਮਤਲਬ ਕਿ ਉਹ ਪਹੁੰਚ ਨਹੀਂ ਕਰਦਾ ਡਰਦੇ ਮਾਰੇ।
ਜੀ ਜੀ ਜੀ
ਤਾਂ ਤੁਸੀਂ ਦੇਖਿਆ ਹੋਣਾ ਕਿ ਮੈਂ ਕਾਫੀ ਸਟੋਰੀਆਂ ਕਰਦਾ ਪਿੰਡਾਂ ਦੇ ਵਿੱਚ, ਜਿਹੜਾ ਕੋਈ ਅੱਛਾ ਕੰਮ ਕਰਦਾ, ਚਾਹੇ ਉਹ ਕੋਈ ਵੀ ਹੋਵੇ, ਅਸੀਂ ਜਾਈਦਾ ਆ, ਆਪ ਜਾਈਦਾ, ਆਪ ਜਾ ਕੇ ਉਸ ਦੀ ਸਟੋਰੀ ਪੂਰੇ ਦੁਨੀਆ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰੀਦੀ ਹੈ।
ਜੀ।
ਤਾਂ ਪਿੱਛੇ ਦਾ ਇਹੀ ਸੀਗਾ ਲਕਸ਼ ਇੱਕ ਕਿ ਮੈਂ ਇਸ ਤਰ੍ਹਾਂ ਕੰਮ ਕਰ ਸਕਾਂ ਸਮਾਜ ਦੇ ਵਿੱਚ।
ਜੀ ਜੀ। ਸੋ ਇਸ ਤੋਂ ਇਲਾਵਾ ਵਿਪਨ ਸ਼ਰਮਾ ਜੀ, ਤੁਸੀਂ PhD ਕੀਤੀ ਆ, ਇਹਦੇ ਨਾਲ ਨਾਲ ਤੁਸੀਂ ਹੋਰ ਵੀ, ਹਾਂਜੀ, ਇਸ ਦੇ ਨਾਲ ਤੁਸੀਂ ਹੋਰ ਵੀ ਕਾਫੀ ਜਿਹੜੀਆਂ ਡਿਗਰੀਆਂ ਹਾਸਲ ਕੀਤੀਆਂ ਆ।
ਹਾਂਜੀ, ਆਨਰੇਬਲ ਡਾਕਟਰੇਟਸ। ਹਾਂਜੀ।
ਇਹ ਪੜ੍ਹਾਈ ਦਾ ਸਿਲਸਿਲਾ ਤੁਹਾਡਾ ਕਿੱਦਾਂ ਚੱਲਿਆ ਜੀ, ਇਹ ਦੱਸਿਓ
ਇਸ ਤਰ੍ਹਾਂ ਸੀਗੇ ਕਿ ਮੈਂ ਜਦੋਂ ਬਚਪਨ 'ਚ ਸੀਗਾ ਤੇ ਮੇਰੇ ਮਦਰ ਨਾਲ ਮੈਂ ਗਿਆ ਤੇ ਇੱਕ ਅਸੀਂ ਬੈਂਕ 'ਚ ਸੀਗੇ, ਮਦਰ ਨਾਲ ਸੀ ਮੇਰੇ।
ਜੀ।
ਮੈਂ ਬੜਾ ਛੋਟਾ ਜਿਹਾ ਸੀਗਾ, ਮਤਲਬ ਕਿ ਇੰਨਾ ਵੀ ਛੋਟਾ ਨਹੀਂ ਸੀਗਾ, ਪਰ ਸਮਝ ਸੀਗੀ ਮੈਨੂੰ।
ਜੀ।
ਤੇ ਬੈਂਕ ਦਾ ਮੈਨੇਜਰ ਕਹਿੰਦਾ ਹੈ ਕਿ ਮੇਰੀ ਮਦਰ ਨੂੰ ਕਹਿੰਦਾ ਕਿ ਭੈਣ ਜੀ, ਤੁਸੀਂ ਇੰਨੇ ਪੜ੍ਹੇ ਲਿਖੇ ਨਹੀਂ ਹੋ। ਕਿ ਮਦਰ ਮੇਰੇ 10 ਪੜ੍ਹੇ ਸੀਗੇ ਪੁਰਾਣੇ ਟਾਈਮ ਦੇ, ਹੁਣ ਉਹ ਬੈਂਕ ਮੈਨੇਜਰ ਜ਼ਿਆਦਾ ਪੜ੍ਹਿਆ ਹੋਏਗਾ।
ਜੀ।
ਉਹ ਤਾਂ ਕੋਈ ਗੱਲ ਸੀਗੀ ਤੇ ਉਹਨਾਂ ਨੇ ਪੈਸੇ ਕਰਾਉਣੇ, FD ਕਰਾਉਣੀ ਸੀ ਕੁਛ, ਮੈਨੂੰ ਯਾਦ ਨਹੀਂ ਪੂਰੇ ਪ੍ਰੋਪਰ, ਪਰ ਮੈਨੂੰ ਉਹਦੀ ਲਫ਼ਜ਼ ਨਾ ਉਹ ਥੋੜ੍ਹੇ ਮੇਰੇ ਦਿਲ 'ਚ ਲੱਗ ਗਏ।
ਜੀ।
ਤੇ ਮੇਰੀ ਮਦਰ ਨੂੰ ਉਹਨੇ ਇਸ ਤਰ੍ਹਾਂ ਕਿਹਾ ਕਿ ਤੁਸੀਂ ਪੜ੍ਹੇ ਲਿਖੇ ਨਹੀਂ ਹੋ, ਤੁਹਾਨੂੰ ਨਹੀਂ ਪਤਾ ਇਹ ਗੱਲਾਂ ਦਾ।
ਜੀ ਜੀ।
ਤਾਂ ਮੈਨੂੰ ਲੱਗਾ ਕਿ ਮੈਂ ਲਾਈਫ 'ਚ ਇੰਨਾ ਪੜ੍ਹਾਂਗਾ ਕਿ ਸਾਡੇ ਸਮਾਜ ਦੇ ਵਿੱਚ ਮੇਰੇ ਮਦਰ ਜਾਂ ਕੋਈ ਵੀ ਹੈਗਾ, ਮੈਂ ਇੰਨਾ ਪੜ੍ਹਾਈ ਕਰਾਂਗਾ ਕਿ ਮੈਂ ਅੱਜ ਵੀ ਪੜ੍ਹ ਰਿਹਾ ਜੀ, ਕਹਿ ਨਾ ਸਕੇ ਕਿ ਮੇਰੇ ਖਾਨਦਾਨ ਦੀ ਕਿ ਪੜ੍ਹਾਈ, ਮਤਲਬ ਉਹ ਆ ਗਿਆ ਕਿ ਮੈਂ ਬਹੁਤ ਜ਼ਿਆਦਾ ਪੜ੍ਹਾਂਗਾ ਲਾਈਫ ਦੇ ਵਿੱਚ, ਜਨੂੰਨ ਆ ਗਿਆ ਕਿ ਉਹ ਸ਼ਬਦ ਮੇਰਾ।
ਕੋਈ ਕਿਸੇ ਨੂੰ ਕਹਿ ਨਾ ਸਕੇ ਕਿ ਤੁਸੀਂ ਘੱਟ ਪੜ੍ਹੇ ਹੋ। ਜੀ ਜੀ, ਜਨੂੰਨ ਇੱਕ ਆ ਗਿਆ ਤੁਹਾਡੇ 'ਚ ਪੈਦਾ ਹੋ ਗਿਆ।
ਹਾਂਜੀ ਹਾਂਜੀ
ਤੇ ਇਸ ਤੋਂ ਇਲਾਵਾ ਵਿਪਨ ਜੀ, ਤੁਸੀਂ ਇੱਕ NGO ਚਲਾ ਰਹੇ ਹੋ, ਮੈਨੂੰ ਪਤਾ ਲੱਗਿਆ ਵਾ, ਜਿਹਦੇ ਵਿੱਚ ਤੁਸੀਂ ਜਿਹੜੇ ਬੱਚੇ ਉਹਨਾਂ ਨੂੰ ਫ੍ਰੀ ਸਿੱਖਿਆ ਦੇ ਰਹੇ ਹੋ ਔਰ ਜਿਹੜੇ ਤੁਹਾਡੇ ਕੋਲੋਂ ਬੱਚੇ ਪੜ੍ਹ ਕੇ ਔਰ ਚੰਗੇ ਪੋਸਟਾਂ ਤੇ ਵੀ ਗਏ ਨੇ, ਇਹਦੇ ਬਾਰੇ ਵੀ ਸਾਨੂੰ ਚਾਨਣਾ ਜ਼ਰੂਰ ਪਾਓ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇਸ ਤਰ੍ਹਾਂ ਸੀਗਾ ਕਿ ਜਦੋਂ ਮੈਂ ਪਲੱਸ 2 'ਚ ਸੀਗਾ, ਜਦੋਂ ਮੈਂ ਟੋਪਰ ਸਟੂਡੈਂਟ ਸੀਗਾ, ਆਪਣੇ ਆਪਣੇ ਜਿਹੜਾ ਟੋਪਰ ਸਟੂਡੈਂਟ ਰਿਹਾ ਆਪਣੀ ਕਲਾਸ 'ਚ ਵੀ, ਕਾਲਜ 'ਚ ਵੀ।
ਜੀ।
ਤੋ ਮੇਰੇ ਫਾਦਰ ਸਾਹਿਬ ਰੇਲਵੇ ਸੀਗੇ, ਉਹਨਾਂ ਨਾਲ ਕਾਫੀ ਬੰਦੇ ਜਿਹੜੇ ਜੋਬ ਕਰਦੇ ਸੀ, ਉਹ ਮੇਰੇ ਫਾਦਰ ਨੂੰ ਕਹਿੰਦੇ ਸੀਗੇ ਕਿ ਤੇਰੇ ਬੱਚੇ ਨੂੰ ਆਪਣੇ ਨੂੰ ਕਿਹਾ ਜਾਂ ਸਾਨੂੰ ਪੜ੍ਹਾ ਦੇਣ, ਹੈ ਨਾ, ਤੇ ਸਾਨੂੰ ਪੜ੍ਹਾਉਣ ਬੱਚੇ ਸਾਡਿਆਂ ਨੂੰ।
ਜੀ।
ਤੇ ਮੈਂ ਪਲੱਸ 2 ਤੋਂ ਹੀ ਬੱਚੇ ਪੜ੍ਹਾਉਣੇ, ਜਦੋਂ ਪੜ੍ਹਦਾ ਸੀ ਉਦੋਂ ਬੱਚੇ ਪੜ੍ਹਾਉਣੇ ਸ਼ੁਰੂ ਕਰਤੇ ਸੀ।
ਜੀ।
ਤੋ ਸਾਡਾ ਜਿਹੜਾ ਏਰੀਆ ਸੀਗਾ ਉਹ ਜ਼ਿਆਦਾ ਐਜੂਕੇਸ਼ਨ ਦੇ ਉੱਤੇ ਜ਼ਿਆਦਾ ਮੰਨਿਆ ਨਹੀਂ ਸੀ, ਕਿਉਂ ਮੈਂ ਰੇਲਵੇ ਸਟੇਸ਼ਨ ਦੇ ਲਾਗੇ ਛਾਗੇ, ਤੁਹਾਨੂੰ ਪਤਾ ਕਿ ਇੱਦਾਂ ਦੀਆਂ ਬਸਤੀਆਂ ਬਣ ਜਾਂਦੀਆਂ, ਸਲਮ ਬਸਤੀਆਂ ਵੀ ਹੋ ਜਾਂਦੀਆਂ, ਪੇਂਡੂ ਏਰੀਆ ਵੀ ਜਿਹੜਾ ਕਿ ਪਿਛੜਿਆ ਹੁੰਦਾ।
ਹਾਂਜੀ, ਪੇਂਡੂ ਏਰੀਆ ਕਹਿ ਸਕਦੇ ਹਾਂ। ਹਾਂਜੀ,
ਤਾਂ ਮੇਰਾ ਟਾਰਗੇਟ ਸੀਗਾ ਕਿ ਅਗਰ ਮੈਂ ਕੁਛ ਵੀ ਕਰ ਸਕਾਂ, ਪੈਸੇ ਤੇ ਮੈਂ ਦਾਨ ਨਹੀਂ ਕਰ ਸਕਦਾ ਬਹੁਤ ਜ਼ਿਆਦਾ, ਪਰ ਮੇਰੀ ਇੱਕ ਟੀਚਰ ਹੁੰਦੀ ਸੀ ਕਿ ਤ੍ਰਿਸ਼ਨਾ ਮਨਾਸ, ਤੇ ਉਹ ਮੈਨੂੰ ਕਹਿੰਦੇ ਹੁੰਦੇ ਸੀ, ਵਿਪਨ, ਦਾਨ ਬਹੁਤ ਤਰ੍ਹਾਂ ਦੇ ਹੁੰਦੇ ਆ, ਐਜੂਕੇਸ਼ਨ ਵੀ ਦਾਨ ਹੁੰਦੀ ਹੈ, ਨਾਲ ਵੀ ਕਰ ਸਕਦੇ ਆ।
ਨਹੀਂ ਕਰ ਸਕਦੇ, ਮਤਲਬ ਕਿ ਆਪਾਂ ਹੈਲਪ ਕਿਸੇ ਹੋਰ ਤਰੀਕੇ ਨਾਲ ਵੀ ਕਰ ਸਕਦੇ ਹਾਂ।
ਤੇ ਫਿਰ ਮੈਨੂੰ ਲੱਗਾ ਕਿ ਐਜੂਕੇਸ਼ਨ ਦੇ ਉੱਪਰ ਵੱਡੀ ਦਾਨ ਕੀ ਹੋ ਸਕਦਾ। ਬਸ ਉਹ ਮੈਂ ਮਕਸਦ ਫੜ ਕੇ ਸੰਕਲਪ ਐਜੂਕੇਸ਼ਨ ਦੇ ਨਾਲ ਉਹ ਬੱਚਿਆਂ ਨੂੰ ਸਾਰਿਆਂ ਨੂੰ ਮੈਂ ਜਾ ਜਾ ਕੇ, ਇੱਕ ਸਟੂਡੈਂਟ ਮੈਨੂੰ ਕਈ ਲੋਕਾਂ ਨੇ ਪਾਗਲ ਵੀ ਕਿਹਾ ਕਿ ਸ਼ਾਇਦ ਇਹਦਾ ਕੋਈ ਮਕਸਦ ਹੋਏਗਾ ਪਿੱਛੇ।
ਬਿਲਕੁਲ ਜੀ, ਬਿਲਕੁਲ ਜੀ।
ਤਾਂ ਮੇਰਾ ਮਕਸਦ ਇੰਨਾ ਹੀ ਸੀਗਾ ਕਿ ਮੇਰਾ ਏਰੀਆ ਜਿਹੜਾ ਹੈਗਾ, ਜਦੋਂ ਮੈਂ ਜਾਵਾਂ ਤੇ ਮੇਰੇ ਸਟੇਸ਼ਨ ਜਾਂ ਮੇਰੀ ਬਸਤੀ ਨੂੰ ਕੋਈ ਜਿਹੜਾ ਹੈਗਾ ਉਹ ਦੂਜੀ ਨਿਗਾਹ ਨਾਲ, ਮਾੜੀ ਨਿਗਾਹ ਨਾਲ ਨਾ ਦੇਖਣ। ਉਹਨਾਂ ਨੂੰ ਦੇਖਣਗੇ ਇੱਥੇ ਅੱਛੇ ਲੋਕ ਵੀ ਹੈ, ਪੜ੍ਹੇ ਲਿਖੇ ਬੱਚੇ ਹੈ, ਜਿਹੜੇ ਕਿ ਇੰਜੀਨੀਅਰ ਹੈ, ਡਾਕਟਰ ਹੈ, ਅੱਛੇ ਬਿਜ਼ਨਸਮੈਨ ਹੈ।
ਬਿਲਕੁਲ ਜੀ। ਜੀ
ਉਹ ਮੈਂ ਬੱਚੇ ਪੜ੍ਹਾਉਣੇ ਸ਼ੁਰੂ ਕੀਤੇ ਫਿਰ ਆਪਣੇ ਇਲਾਕੇ 'ਚ ਵੀ, ਫਿਰ ਮੁਕੇਰੀਆਂ 'ਚ ਵੀ।
ਠੀਕ
ਅੱਜ ਤੇ ਪੂਰੇ ਹਿੰਦੁਸਤਾਨ 'ਚ ਬੱਚੇ ਮੇਰੇ ਨਾਲ ਜੁੜੇ ਨੇ, ਸਟੇਟਾਂ ਦੇ ਅਲੱਗ-ਅਲੱਗ, ਜਿਹੜੇ ਸਾਡੇ ਕੋਲ ਗਾਈਡੈਂਸ ਵੀ ਲੈਂਦੇ ਨੇ।
ਜੀ
ਉਹ ਡਾਕਟਰ ਵੀ ਨੇ, ਇੰਜੀਨੀਅਰ ਵੀ ਨੇ, ਬੜੀ ਬੜੀ ਵੱਡੀਆਂ ਪੋਸਟਾਂ 'ਚ ਨੇ, ਕਾਲਜਾਂ ਦੇ ਲੈਕਚਰਾਰ ਨੇ, ਸਕੂਲਾਂ ਦੇ ਟੀਚਰ ਵੀ ਨੇ, ਹੋਰ ਕੁਝ ਬੱਚੇ ਪੁਲਿਸ 'ਚ ਨੇ, ਆਰਮੀ 'ਚ ਨੇ, ਜਿਹੜੇ ਕੰਮ ਵੀ ਕਰ ਰਹੇ ਨੇ।
ਜੀ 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 ਜੀ।
ਹਾਂਜੀ।
ਸੋ ਇਸ ਤੋਂ ਇਲਾਵਾ ਵਿਪਨ ਜੀ, ਤੁਹਾਨੂੰ ਇਹ ਬੈਸਟ ਟੀਚਰ ਦਾ ਅਵਾਰਡ ਵੀ ਮਿਲਿਆ 2022 ਵਿੱਚ, ਉਹਦੇ ਬਾਰੇ ਵੀ ਸਾਨੂੰ ਜ਼ਰੂਰ ਦੱਸੋ ਜੀ।
ਇਸ ਤੋਂ ਪਹਿਲੇ 2022 ਤੋਂ ਪਹਿਲੇ ਮੈਨੂੰ 2015 ਦੇ ਵਿੱਚ ਭਾਰਤ ਸਰਕਾਰ ਤੋਂ ਜਿਹੜਾ ਹੈਗਾ ਉਸ ਟਾਈਮ ਸਮ੍ਰਿਤੀ ਇਰਾਨੀ ਜੀ ਸੀਗੇ ਆਪਣੇ ਐਜੂਕੇਸ਼ਨ ਮਿਨਿਸਟਰ ਆਫ ਇੰਡੀਆ।
ਹਾਂਜੀ, ਮੈਨੂੰ ਯਾਦ ਆ ਗਿਆ, ਮੈਂ ਭੁੱਲ ਗਿਆ ਸੀ ਵਿੱਚੋਂ, ਤੁਹਾਨੂੰ ਨੈਸ਼ਨਲ ਅਵਾਰਡ ਵੀ ਮਿਲ ਚੁੱਕਾ ਵਾ, ਉਹਦੇ ਬਾਰੇ ਵੀ ਸਾਨੂੰ ਜ਼ਰੂਰ ਦੱਸੋ।
ਹਾਂਜੀ। ਤੋ ਮੈਂ ਸੀਗਾ ਕਿ ਉਸ ਟਾਈਮ 2014-15 ਦੀ ਗੱਲ ਹੈ, 15 ਦੀ, ਉਦੋਂ ਸਾਨੂੰ ਸਨਮਾਨ ਮਿਲਿਆ ਸਾਰੇ ਪੂਰੇ ਭਾਰਤ ਵੱਲੋਂ ਵੀ ਕਿ ਮੇਰੇ ਬੱਚੇ ਕਾਫੀ ਅੱਛਾ ਰਿਜ਼ਲਟ ਜਿਹੜਾ ਮੈਂ ਕੀਤਾ, ਕਿਉਂਕਿ ਕੰਮ ਤੇ ਬੱਚਿਆਂ ਨੇ ਕੀਤਾ ਤੇ ਨਾਮ ਮੈਨੂੰ ਮਿਲਿਆ।
ਜੀ ਜੀ ਬਿਲਕੁਲ ਜੀ, ਬਿਲਕੁਲ, ਨਾਮ ਤੁਹਾਨੂੰ ਮਿਲਿਆ ਜੀ।
ਹਾਂ, ਉਹ ਮੇਰੀ ਸਾਰੀ ਬੱਚਿਆਂ ਦੀ ਮਿਹਨਤ ਹੈ ਕਿ ਉਹਨਾਂ ਨੇ ਅੱਛਾ ਰਿਜ਼ਲਟ ਦਿੱਤਾ ਪੂਰੇ ਭਾਰਤ ਦੇ ਵਿੱਚ ਤੇ ਕਾਫੀ ਬੱਚੇ ਟੌਪ ਕਰ ਗਏ ਪੂਰੇ ਇੰਡੀਆ ਦੇ ਵਿੱਚ।
ਬਿਲਕੁਲ ਜੀ ਜੀ
ਮੇਰਾ ਜਿਹੜਾ ਸਬਜੈਕਟ ਸੀਗਾ ਉਹ ਮੈਥਮੈਟਿਕਸ ਸੀਗਾ, ਤੇ ਉਹਦੀ ਜਿਹੜੀ ਬਦੌਲਤ ਮੈਨੂੰ ਜਿਹੜਾ ਐਪਰੀਸ਼ੀਏਟ ਜਿਹੜਾ ਹੈਗਾ ਪੂਰੀ ਭਾਰਤ ਸਰਕਾਰ ਵੱਲੋਂ ਕਿ ਤੁਸੀਂ ਅੱਛਾ ਕੰਮ ਕੀਤਾ ਹੈ, ਤੇ ਉਹ ਮੈਨੂੰ ਉਹਨਾਂ ਨੇ ਇੱਕ ਸਨਮਾਨਿਤ ਕੀਤਾ ਪੱਤਰ ਨਾਲ।
ਜੀ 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 ਜੀ।
ਹਾਂਜੀ।
ਤੇ ਜਿਹੜਾ ਤੁਹਾਨੂੰ ਸਟੇਟ ਅਵਾਰਡ ਮਿਲਿਆ ਸੀਗਾ ਬੈਸਟ ਟੀਚਰ ਦਾ ਅਵਾਰਡ 2022 'ਚ।
ਹਾਂ, ਸਟੇਟ ਬੋਰਡਸ ਫਿਰ ਇੱਦਾਂ ਹੁੰਦਾ ਕਿ ਅਸੀਂ ਕਾਫੀ ਲੜਕੀਆਂ ਸਾਡੇ ਕੋਲ ਪੜ੍ਹ ਰਹੀਆਂ ਨੇ ਜਿਹੜੀਆਂ ਕਿ ਪੈਸੇ ਨਹੀਂ ਹੁੰਦੇ ਜਿਨ੍ਹਾਂ ਕੋਲ, ਕਾਲਜ ਦੇ ਵਿੱਚ ਵੀ ਆਪਾਂ ਉਹਨਾਂ ਨੂੰ ਕਰਾ ਰਹੇ ਹਾਂ, ਕੋਲ ਪੜ੍ਹਾਈ ਵੀ ਕਰਾ ਰਹੇ ਹਾਂ ਓਪਨ ਯੂਨੀਵਰਸਿਟੀਆਂ 'ਚ, ਕਿਉਂ 4-5 ਹਜ਼ਾਰ 'ਚ BA ਹੋ ਜਾਂਦੀ ਹੈ।
ਜੀ
ਸਾਡੇ ਘਰ 'ਚ ਰਹਿੰਦੀਆਂ ਨੇ, ਘਰ ਦੇ ਵਿੱਚ ਰਹਿ ਕੇ ਇੱਥੇ ਆਪਣੀਆਂ ਟੈਸਟ ਦੀ ਤਿਆਰੀ ਵੀ ਕਰਦੀਆਂ ਨੇ।
ਜੀ ਜੀ
ਗਿਆਨ ਜੀ, ਤੁਸੀਂ ਇੱਕ ਗੱਲ ਦੇਖੀ ਹੋਣੀ ਆ ਕਿ ਅਗਰ ਤੁਹਾਨੂੰ ਜਿੱਦਾਂ ਅਸੀਂ ਹੁੰਦੇ ਹਾਂ, ਮੈਂ ਜਿਸ ਸਟੇਜ 'ਚ ਆਪਾਂ ਨਿਕਲੇ ਹਾਂ, ਆਪਾਂ ਵੀ ਇੱਕ ਮਿਡਲ ਕਲਾਸ ਫੈਮਲੀਆਂ 'ਚੋਂ ਹੈ, ਔਰ ਮਿਡਲ ਕਲਾਸ ਫੈਮਲੀਆਂ ਦੇ ਬੱਚਿਆਂ ਦਾ ਇੱਕ ਟਾਰਗੇਟ ਹੁੰਦਾ ਕਿ ਮੈਂ ਜਲਦੀ ਤੋਂ ਜਲਦੀ ਆਪਣੇ ਮਾਂ ਪਿਓ ਦਾ ਕੋਈ ਨਾ ਕੋਈ ਨੌਕਰੀ ਕਰਾਂ, ਕੰਮ ਕਰਾਂ ਕਿ ਮੇਰੇ ਮਾਂ ਪਿਓ ਦਾ ਆਪਣਾ ਸਾਥ ਦੇਵਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਸਾਥ ਦੇਵਾਂ।
ਤੋ ਮੇਰੇ ਮਕਸਦ 'ਚ ਮੇਰੇ ਅੰਦਰ ਵੀ ਇਹੀ ਹੁੰਦਾ ਸੀਗਾ ਕਿ ਮੇਰੇ ਮਾਂ ਪਿਓ ਨੂੰ ਪੈਸੇ ਮਿਲਦੇ ਸੀ ਤੇ ਉਹ ਸਾਰੇ ਪੈਸੇ ਸਾਡੀ ਪੜ੍ਹਾਈ 'ਚ ਖਰਚ ਹੋ ਜਾਂਦੇ ਸੀ ਤੇ ਉਹਨਾਂ ਕੋਲ ਬਚਦਾ ਕੱਖ ਨਹੀਂ ਸੀਗਾ।
ਬਿਲਕੁਲ ਜੀ, ਬਿਲਕੁਲ ਜੀ
ਤੇ ਮੈਂ ਕਿਹਾ ਮੈਂ ਅੱਜ ਪਲੱਸ 2 ਕਰ ਲਾਂਗਾ, ਮੈਂ ਕੱਲ੍ਹ ਮੈਂ ਪੈਸੇ ਕਮਾਊਂਗਾ ਤੇ ਮੈਂ ਉਹ ਮੇਰੇ ਘਰ ਦੇ ਥੋੜ੍ਹੇ ਸੌਖੇ ਹੋ ਜਾਣਗੇ। ਤੇ ਮੈਨੂੰ ਲੱਗਦਾ ਕਿ ਹਰ ਬੱਚੇ ਦਾ ਇਹ ਸੋਚ ਹੁੰਦੀ ਮਿਡਲ ਕਲਾਸ ਗਰੀਬ ਫੈਮਿਲੀ ਦੇ ਬੱਚੇ ਦੀ।
ਜੀ ਬਿਲਕੁਲ ਜੀ
ਤੇ ਮੇਰਾ ਕੋਸ਼ਿਸ਼ ਇਹੀ ਹੈ ਕਿ ਉਹ ਬੱਚੇ ਦੇ ਕੋਈ ਨਾ ਕੋਈ ਬੱਚਾ ਨੌਕਰੀ 'ਚ ਕਰੇ, ਉਹਦੇ ਲਈ ਉਹਦੀ ਟੈਸਟ ਦੀ ਤਿਆਰੀ, ਫਿਜ਼ੀਕਲ ਤਿਆਰੀ ਆਪਾਂ ਜਿਹੜੀ ਆਪਾਂ ਤਿਆਰੀ ਕਰਾਉਂਦੇ ਹਾਂ।
ਜੀ ਜੀ ਜੀ
ਉਹ ਕਹਿੰਦੇ ਅਗਰ ਕਿਸੇ ਕੋਲ ਪੈਸੇ ਨਹੀਂ ਵੀ ਹੈਗੇ, ਅਸੀਂ ਪੱਲੋਂ ਲਗਾ ਕੇ ਉਹਦੀ ਤਿਆਰੀ ਪੂਰੀ ਕਰਦੇ ਹਾਂ ਕਿ ਫ੍ਰੀ ਆਫ ਕੋਸਟ ਵੀ ਕੰਮ ਕਰਦੇ ਹਾਂ ਪੂਰਾ।
ਜੀ। ਸੋ ਇਸ ਤੋਂ ਇਲਾਵਾ ਵਿਪਨ ਜੀ, ਇੱਕ ਜਿਹੜੀ ਖਾਸ ਗੱਲ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ ਸੀ, ਤੁਸੀਂ ਇਹ ਇੱਕ ਫਿਲਮ ਵੀ ਬਣਾ ਰਹੇ ਹੋ ਜਿਹੜੀ ਕਿ ਬਾਪੂ ਦਾ ਵਹੀ ਖਾਤਾ, ਉਹਦੇ ਤੁਸੀਂ ਇੱਕ ਐਜ਼ ਅ ਡਾਇਰੈਕਟਰ ਵੀ ਹੋ, ਉਹਦੇ ਫਿਲਮ ਬਾਰੇ ਸਾਨੂੰ ਜ਼ਰੂਰ ਦੱਸੋ ਜੀ।
ਹਾਂਜੀ। ਹਾਂਜੀ, ਬਿਲਕੁਲ। ਹਾਂਜੀ। ਉੱਦਾਂ ਸੀਗਾ ਕਿ ਮੈਂ ਸਟੋਰੀਜ਼ ਕਾਫੀ ਦੇਰ ਤੋਂ ਲਿਖ ਰਿਹਾ, ਕਾਫੀ ਫਿਲਮਾਂ ਮੈਂ ਲਿਖ ਚੁੱਕਿਆ, ਸਟੋਰੀਜ਼ ਜਿਹੜੀਆਂ ਸਕ੍ਰਿਪਟ, ਕਾਫੀ ਸਟੋਰੀਆਂ ਮੇਰੀ ਲਿਖੀਆਂ ਹੋਈਆਂ ਨੇ।
ਜੀ
ਤੇ ਮੈਂ ਕਾਫੀ ਦੇਰ ਤੋਂ ਜਿਹੜੇ ਸੀ, ਤੁਸੀਂ ਵੀ ਉਹ 'ਚ ਕੰਮ ਕੀਤਾ ਵੈਸੇ ਗਿਆਨ ਜੀ, ਤੋ ਮੈਂ ਤੁਹਾਡੇ ਨਾਲ ਵੀ ਕੀਤੀ ਸੀ ਡਿਸਕਸ ਸਟੋਰੀਆਂ ਦੇ ਉੱਪਰ, ਤੋ ਅੱਗੇ ਵੀ ਬਣਾਉਂਗਾ।
ਜੀ
ਮੇਰਾ ਸ਼ੌਕ ਸੀਗਾ, ਮੈਂ ਮਿੱਤਰ ਆਪਣੇ ਜਿਹੜੇ ਫਰੈਂਡ ਸਰਕਲ ਸੀ, ਬਚਪਨ 'ਚ ਹੀ ਕਹਿੰਦਾ ਸੀਗਾ ਕਿ ਮੈਂ ਫਿਲਮ ਵੀ ਬਣਾਉਂਗਾ ਔਰ ਮੈਂ ਇਹ ਕੰਮ ਕਰਾਂਗਾ, ਸਮਾਜ ਦੇ ਵਿੱਚ ਮੋਟੀਵੇਸ਼ਨ ਲਿਆਉਣ ਦੀ ਕੋਸ਼ਿਸ਼ ਕਰਾਂਗਾ।
ਜੀ ਜੀ
ਤੋ ਇੱਕ ਫਿਲਮ ਮੇਰੀ ਜਿਹੜੀ ਹੈਗੀ ਹੈ ਬਣ ਕੇ ਆਪਣੀ, ਮੇਰੀ ਟੀਮ ਬਹੁਤ ਅੱਛੀ ਹੈ, ਤੁਹਾਡੇ ਵਰਗੇ ਸਾਰੇ ਜਿਨ੍ਹਾਂ ਨੇ ਮੈਨੂੰ ਸਹਿਯੋਗ ਕੀਤਾ।
ਜੀ
ਅਸੀਂ ਮਤਲਬ ਕਿ ਮੈਂ ਤਾਂ ਕੁਛ ਨਹੀਂ ਉਹਦੇ ਵਿੱਚ, ਜੋ ਵੀ ਹੈਗੀ ਮੇਰੀ ਟੀਮ, ਮੇਰੀ ਫੈਮਿਲੀ, ਮਤਲਬ ਕਿ ਮੇਰੀ ਫੈਮਿਲੀ ਤੋਂ ਵੱਧ ਗਏ ਆ ਸਾਰੇ।
ਜੀ ਜੀ ਜੀ
ਉਹਨਾਂ ਦੇ ਸਹਿਯੋਗ ਨਾਲ, ਉਹਨਾਂ ਦੇ ਜਿਹੜਾ ਗਟਸ ਸੀਗੀ ਉਹਦੇ ਅੰਦਰ, ਕਿਉਂਕਿ ਫਿਲਮ ਬਣਾਉਣਾ ਅੱਜ ਦੇ ਟਾਈਮ ਦੇ ਵਿੱਚ ਅਗਰ ਅਸੀਂ ਕਹੀਏ, ਮੇਰੇ ਵਰਗਾ ਬੰਦਾ ਸੋਚੇ ਕਿ ਗਰੀਬ ਪਰਿਵਾਰ ਤੋਂ ਆ ਕੇ ਇੱਕ ਫਿਲਮ ਬਣਾਉਣੀ ਛੋਟਾ ਕੰਮ ਨਹੀਂ ਹੈ।
ਜੀ। ਬੜਾ ਮੁਸ਼ਕਲ ਕੰਮ ਹੈ, ਬੜਾ ਮੁਸ਼ਕਲ ਕੰਮ ਹੈ ਜੀ।
ਔਰ ਇੱਕ ਛੋਟਾ ਕਰਨਾ, ਐਕਟ ਕਰਨਾ, ਔਰ ਮੈਨੂੰ ਹਰ ਮੇਰਾ ਪਰਿਵਾਰ ਜਦੋਂ ਮੇਰੇ ਨਾਲ ਖੜਾ ਹੋ ਗਿਆ ਆ ਕੇ, ਤੁਸੀਂ ਪਰਵਾਹ ਨਾ ਕਰੋ, ਅਸੀਂ ਖੜੇ ਹਾਂ ਤੁਹਾਡੇ ਨਾਲ।
ਬਿਲਕੁਲ ਜੀ।
ਅਸੀਂ ਮਤਲਬ ਸਾਰਿਆਂ ਨਾਲ ਮਿਲ ਕੇ ਬਹੁਤ ਵਧੀਆ ਕੰਮ ਕੀਤਾ। ਔਰ ਮੇਰਾ ਉਹ ਸੁਪਨਾ ਜਿਹੜਾ ਸੀਗਾ, ਮੈਂ ਸੁਪਨਾ ਹੀ ਮੇਰਾ ਸੁਪਨਾ ਸੀਗਾ।
ਬਿਲਕੁਲ ਬਿਲਕੁਲ ਜੀ।
ਔਰ ਮੈਂ ਆਪਣੇ ਦੋਸਤਾਂ ਨੂੰ ਗੱਲ ਕਰ ਵੀ ਚੁੱਕਿਆ ਸੀ ਗਿਆਨ ਜੀ, ਤੇ ਮੈਂ ਕਹਿੰਦਾ ਸੀ ਮੈਂ ਫਿਲਮ ਬਣਾਉਣੀ ਹੈ, ਤੇ ਉਹ ਸਾਰੇ ਮੇਰਾ ਮਜ਼ਾਕ ਉਡਾਉਂਦੇ ਸੀਗੇ, ਕਹਿੰਦੇ ਤੂੰ ਕਿੱਥੇ ਫਿਲਮ ਬਣਾਉਣੀ ਫਿਲਮ।
ਜੀ ਜੀ। ਵੀ ਤੁਸੀਂ ਮਤਲਬ ਨਹੀਂ ਕਰ ਸਕਦੇ।
ਨਹੀਂ, ਕਰ ਤੇ ਨਹੀਂ ਸਕਦੇ, ਇਦਾਂ ਨਹੀਂ ਕਿਹਾ ਕਿਸੇ ਨੇ ਵੀ, ਪਰ ਮੇਰਾ ਮਜ਼ਾਕ ਤੋਂ ਪਤਾ ਚੱਲ ਜਾਂਦਾ ਹੈ ਕਿ ਯਾਰ ਫਿਲਮ ਬਣਾਉਣਾ ਕੋਈ it is not ਇੱਕ ਕਹਿੰਦੇ ਕੱਪ ਆਫ ਟੀ, ਚਾਹ ਦਾ ਕੱਪ ਥੋੜ੍ਹੀ ਹੈ ਕਿ ਜਾ ਕੇ ਬਣਾਇਆ ਤੇ ਪੀ ਲਿਆ, ਠੀਕ ਹੈ ਨਾ।
ਜੀ ਜੀ। ਬਿਲਕੁਲ ਜੀ ਬਿਲਕੁਲ। ਦੇਖੋ, ਇਹਦੇ ਪਿੱਛੇ ਬਹੁਤ ਮਿਹਨਤ ਲੱਗਦੀ ਹੈ, ਕੋਈ ਵੀ ਤੁਸੀਂ ਫਿਲਮ ਬਣਾਉਂਦੇ, ਕੋਈ ਵੀ ਕੰਮ ਕਰਦੇ, ਮਿਹਨਤ ਤੋਂ ਬਿਨਾਂ।
ਹਾਂਜੀ ਹਾਂਜੀ ਹਾਂਜੀ। ਪਰ ਮੈਨੂੰ ਲੱਗਦਾ ਹੈ ਕਿ ਸਾਨੂੰ ਮੇਰੇ ਨਾਲ ਜਿੰਨੇ ਵੀ ਐਕਟਰ ਜੁੜੇ ਨੇ, ਉਹ ਸਾਰੇ ਗਰਾਊਂਡ ਲੈਵਲ ਤੇ ਨੇ, ਜਿਨ੍ਹਾਂ ਨੇ ਗਰੀਬੀ ਦੇਖੀ ਹੈ, ਜਿਨ੍ਹਾਂ ਨੇ ਹਰ ਚੀਜ਼ ਦੇਖੀ ਹੈ ਜੀਵਨ ਦੇ ਵਿੱਚ, ਦੇਖੀ ਨਹੀਂ ਹੈ, ਹੰਢਾਈ ਹੈ, ਹੈ ਨਾ।
ਜੀ ਜੀ
ਉਹਨਾਂ ਨੇ ਕੰਮ ਕੀਤਾ ਹੈ, ਹੋਰ ਰੀਅਲ ਕੰਮ ਕੀਤਾ ਉਹਨਾਂ ਨੇ।
ਜੀ
ਹੋ ਸਕਦਾ ਕਿ ਸਾਡੇ ਕੋਲ ਕੁਝ ਕਮੀਆਂ ਰਹੀਆਂ ਹੋਣਗੀਆਂ, ਬਟ ਉਹਨਾਂ ਦੀ ਜਿਹੜੀ ਜਨੂੰਨ ਹੈ ਉਹ 'ਚ ਕੋਈ ਕਮੀ ਨਹੀਂ ਸੀਗੀ।
ਜੀ।
ਉਹਨਾਂ ਨੇ ਆਪਣਾ ਬੈਸਟ ਕੀਤਾ ਔਰ ਮੈਂ ਉਹ ਸ਼ੂਟ ਬੜਾ ਕਹਿੰਦੇ ਕਵਰ ਕਰ ਪਾਇਆ। ਮੈਂ ਅੱਗੇ ਵੀ ਕਰਾਂਗਾ ਮੈਂ ਗਿਆਨ ਜੀ ਆਪਣੀ ਟੀਮ ਦੇ ਨਾਲ ਕੰਮ।
ਸੋ ਇਸ ਤੋਂ ਇਲਾਵਾ ਵਿਪਨ ਜੀ, ਅੱਗੇ ਕੋਈ ਹੋਰ ਪ੍ਰੋਜੈਕਟ ਵੀ ਕਰਨ ਦੀ ਤੁਸੀਂ ਪਲਾਨ ਤਿਆਰ?
ਹਾਂਜੀ ਹਾਂਜੀ, ਅੱਗੇ ਸਾਡੀ ਫਰਵਰੀ ਮਹੀਨੇ ਤੋਂ ਬਾਅਦ ਮੈਂ ਵੈਬ ਸੀਰੀਜ਼ ਕਰ ਰਿਹਾ ਆਪਣੀ ਟੀਮ ਦੇ ਨਾਲ।
ਜੀ
ਕਹਿੰਦੇ ਵੈਬ ਸੀਰੀਜ਼ ਆਪਾਂ ਜ਼ਰੂਰ ਕਰਾਂਗੇ। ਇੱਕ ਬਹੁਤ ਅੱਛੀ ਸਟੋਰੀ ਲਿਖ ਚੁੱਕਿਆ ਮੈਂ, ਸਾਡੀ ਹੋ ਚੁੱਕੀ, ਡਿਸਕਸ ਵੀ ਹੋ ਚੁੱਕੀ ਹੈ, ਉੱਤੇ ਅਸੀਂ ਕੰਮ ਕਰਾਂਗੇ ਵੈਬ ਸੀਰੀਜ਼ ਦੇ ਉੱਤੇ।
ਜੀ
ਔਰ ਮੈਂ ਚਾਹੁੰਦਾ ਕਿ ਅਗਰ ਕੋਈ ਮੇਰੇ ਜਿਹੜੇ ਖਬਰ ਸੁਣ ਰਹੇ ਨੇ, ਸਾਨੂੰ ਸੁਣ ਰਹੇ ਨੇ, ਅਗਰ ਬੱਚਾ ਕੋਈ ਪੜ੍ਹਨਾ ਚਾਹੁੰਦਾ ਹੈ, ਪੈਸੇ ਨਹੀਂ ਹੈ, ਤੇ ਆਪਣੀ ਟੈਸਟ ਦੀ ਤਿਆਰੀ ਕਰਨਾ ਚਾਹੁੰਦਾ ਹੈ ਨੌਕਰੀ ਵਾਸਤੇ, ਆਰਮੀ ਦੀ, ਨੇਵੀ ਦੀ, ਏਅਰ ਫੋਰਸ ਦੀ, ਤੇ ਸਾਡੇ ਨਾਲ ਕੰਟੈਕਟ ਜ਼ਰੂਰ ਕਰੋ ਗਿਆਨ ਜੀ ਦੇ ਜ਼ਰੀਏ, ਆਪਣੀ ਟੀਮ ਦੇ ਨਾਲ ਸਾਡੇ ਨਾਲ ਸੰਪਰਕ ਕਰਕੇ, ਇਹਨਾਂ ਦੇ ਚੈਨਲ ਦੇ ਜ਼ਰੀਏ ਇਹਨਾਂ ਨਾਲ ਸੰਪਰਕ ਕਰਕੇ ਤੁਸੀਂ ਸਾਡੇ ਨਾਲ ਮਿਲ ਸਕਦੇ ਹੋ।
ਜੀ
ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਤੁਹਾਡੀ ਮਦਦ ਕਰਨ ਲਈ। ਅਸੀਂ ਰਸਤਾ ਨਹੀਂ ਦਿਖਾਵਾਂਗੇ, ਨਾਲ ਵੀ ਚੱਲਾਂਗੇ। ਇਹ ਕਹਿੰਦੇ ਲੋਕੀ ਕਹਿੰਦੇ ਰਸਤਾ ਦਿਖਾਉਣ ਵਾਲੇ ਬਹੁਤ ਹੁੰਦੇ, ਨਾਲ ਚੱਲਣ ਵਾਲੇ ਬਹੁਤ ਘੱਟ ਹੁੰਦੇ ਆ।
ਜੀ
ਤੇ ਮੈਂ ਨਾਲ ਵੀ ਚੱਲਾਂਗਾ, ਹੋਰ ਰਸਤਾ ਵੀ ਦਿਖਾਊਂਗਾ ਔਰ ਨਾਲ ਵੀ ਚੱਲਾਂਗੇ ਆਪਾਂ, ਜਦੋਂ ਤੱਕ ਤੁਸੀਂ ਆਪਣੀ ਮੰਜ਼ਿਲ 'ਚ ਨਹੀਂ ਪਹੁੰਚ ਜਾਂਦੇ।
ਜੀ
ਹੱਥ ਤੁਸੀਂ ਛਡਾਓਗੇ, ਮੈਂ ਤੁਹਾਡਾ ਹੱਥ ਨਹੀਂ ਛੱਡਾਂਗਾ, ਠੀਕ ਹੈ ਨਾ ਜੀ।
ਜੀ। ਸੋ ਵਿਪਨ ਜੀ, ਤੁਸੀਂ ਅੱਜ ਇਸ ਮੁਕਾਮ ਤੇ ਪਹੁੰਚੇ ਹੋ, ਇਹਦੇ ਵਿੱਚ ਤੁਹਾਡੇ ਕਿਹੜੇ ਭੈਣ ਭਰਾਵਾਂ ਦੀ ਸਪੋਰਟ ਰਹੀ, ਸਾਨੂੰ ਉਹਨਾਂ ਬਾਰੇ ਜ਼ਰੂਰ ਦੱਸੋ ਜੀ।
ਖਾਸ ਹੁੰਦਾ ਹੈ ਕਿ ਪਹਿਲੀ ਸਪੋਰਟ ਜਿਹੜੀ ਹੁੰਦੀ ਹੈ ਉਹ ਆਪਣੇ ਮਾਤਾ ਪਿਤਾ ਦੀ ਹੁੰਦੀ ਹੈ, ਕਿਉਂਕਿ ਮੇਰੇ ਫਾਦਰ ਸਾਹਿਬ ਹਮੇਸ਼ਾ ਮੇਰੇ ਨਾਲ ਰਹੇ ਨੇ ਖੜ੍ਹੇ।
ਜੀ ਜੀ
ਮਦਰ ਦਾ ਤੇ ਬਹੁਤ ਹੀ ਸੀਗਾ ਕਿ ਮਦਰ ਮੇਰੇ ਇੱਕ ਨਾ ਆਪਣੇ ਜਿੱਦਾਂ ਅਸੀਂ ਕਹਿ ਦਿੰਦੇ ਹਾਂ ਕਿ ਉਹ ਇੱਕ ਸਮਾਜ ਸੇਵਕ ਅਗਰ ਮੈਂ ਕਹਾਂ ਤੇ ਉਹ ਘੱਟ ਨਹੀਂ ਸੀਗੇ।
ਜੀ।
ਉਹ ਹਰ ਦੀ ਗਰੀਬ ਦੀ ਹਰ ਦੀ ਸਾਨੂੰ ਮੈਨੂੰ ਵੀ ਕਹਿੰਦੇ ਇਹ ਬੱਚਾ ਜਿਹੜਾ ਇਹ ਪੈਸੇ ਨਹੀਂ ਹੈ, ਇਹਨੂੰ ਬੱਚੇ ਨੂੰ ਤੂੰ ਪੜ੍ਹਾਉਣਾ ਹੈ।
ਦੇਖੋ, ਜਿੱਦਾਂ ਤੁਹਾਡੇ ਮਦਰ ਸੀਗੇ, ਤੁਸੀਂ ਉਹਨਾਂ ਤੋਂ ਪ੍ਰੇਰਣਾ ਲਈ, ਤੁਸੀਂ ਵੀ ਅੱਜ ਸਮਾਜਿਕ ਜਿਹੜੇ ਕੰਮ ਕਰ ਰਹੇ ਹੋ।
ਹਾਂਜੀ, ਬਿਲਕੁਲ ਬਿਲਕੁਲ। ਉਸ ਤੋਂ ਬਾਅਦ ਫਿਰ ਮਦਰ ਦੇ ਨਾਲ ਮੇਰੀ ਬੜੀ ਅਟੈਚਮੈਂਟ ਸੀ, ਫਾਦਰ ਦੀ ਬਹੁਤ ਸੀਗੀ। ਫਾਦਰ ਵੀ ਮੇਰੇ ਅੱਛੇ ਸੀਗੇ, ਮੇਰੀ ਸਪੋਰਟ ਕੀਤੀ ਹਮੇਸ਼ਾ ਕਿ ਭਲਾ ਸਾਡੇ ਘਰ ਗਰੀਬੀ ਸੀਗੀ, ਪਰ ਸਾਡੇ ਫਾਦਰ ਨੇ ਸਾਨੂੰ ਮਹਿਸੂਸ ਨਹੀਂ ਹੋਣ ਦਿੱਤੀ।
ਜੀ ਜੀ
ਉਹਨਾਂ ਨੇ ਮਿਹਨਤ ਕੀਤੀ, ਵਰਕ ਹਾਰਡ, ਨੌਕਰੀ ਵੀ ਕਰਦੇ ਸੀ, ਪਾਰਟ ਟਾਈਮ ਜੋਬ ਵੀ ਕਰਦੇ ਸੀਗੇ, ਬਿਜ਼ਨਸ ਵੀ ਪਾਰਟ ਟਾਈਮ ਕਰਦੇ ਸੀਗੇ। ਮਤਲਬ ਨੌਕਰੀ ਕਰਨ ਤੋਂ ਬਾਅਦ ਉਹਨਾਂ ਨੇ ਛੋਟੇ ਛੋਟੇ ਮੋਟੇ ਕੰਮ ਕੀਤੇ ਕਿ ਜਿਹਦੇ ਨਾਲ ਸਾਡੀ ਪੜ੍ਹਾਈ ਪੂਰੀ ਹੋ ਸਕੇ, ਸਾਡਾ ਜਿਹੜੀ ਹੈਗੀ ਹੈ। ਤੇ ਮੈਨੂੰ ਲੱਗਦਾ ਸੀਗਾ ਕਿ ਮਦਰ ਦਾ ਸੀਗਾ ਕਹਿਣਾ ਸੀਗਾ ਮੇਰੇ ਮਦਰ ਦਾ, ਮੈਂ ਇੱਕ ਵਾਕਿਆ ਕਰਦਾ, ਉਹ ਕਹਿੰਦੇ ਕਿ ਤੂੰ ਪੜ੍ਹ ਜਾਏਗਾ, ਤੂੰ ਪੜ੍ਹਦਾ ਪਿਆ ਬਹੁਤ ਅੱਛਾ, ਕੋਈ ਗੱਲ ਨਹੀਂ, ਪਰ ਤੇਰਾ ਸਮਾਜ ਨੂੰ ਕੀ ਫਾਇਦਾ ਹੋਏਗਾ।
ਜੀ।
ਤੂੰ ਇੰਨਾ ਪੜ੍ਹ ਗਿਆ, ਇੰਨਾ ਕੁਝ ਕਰ ਲਏਗਾ ਤੇ ਆਪਣੇ ਲਈ ਕਰੇਗਾ ਨਾ। ਤੇ ਬੇਟਾ, ਕੁਛ ਨਾ ਕੁਛ ਸਾਡੀ ਗੁਰੂਆਂ ਦੀ ਸਿੱਖਿਆ ਹੈ, ਸਾਡੇ ਜਿਹੜੇ ਗੁਰੂ ਆ ਜਿਹੜੇ ਹੋਏ ਆ ਪਿਛਲੇ, ਸਮਾਜ ਨੂੰ ਵੀ ਕੋਈ ਨਾ ਕੋਈ ਤੁਹਾਡਾ ਫਾਇਦਾ ਹੋਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ। ਜੀ।
ਤੇ ਉਹਨਾਂ ਦੀ ਉਹ ਗੱਲ ਮੇਰੇ ਜਿਹੜਾ ਮਨ ਦੇ ਵਿੱਚ ਸੀਗੀ, ਤੇ ਅੱਜ ਮੇਰੀ ਐਜੂਕੇਸ਼ਨ ਦਾ ਸਮਾਜ ਨੂੰ ਵੀ ਫਾਇਦਾ ਹੋਵੇ, ਮੇਰੇ ਪੈਸੇ ਦਾ ਵੀ, ਹੈ ਨਾ ਜੀ।
ਕਿਵੇਂ ਮੈਂ ਲੋਕਾਂ ਲਈ ਮੈਂ ਵੀ ਕੁਝ ਕਰ ਸਕਾਂ ਲੋਕਾਂ ਵਾਸਤੇ।
ਤੋ ਮੇਰੇ ਪੈਸੇ ਦਾ ਜਾਂ ਮੇਰੇ ਕੋਲ ਜਿਹੜਾ ਜੋ ਵੀ ਚੀਜ਼ ਹੈਗੀ ਹੈ, ਉਹਦਾ ਫਾਇਦਾ ਮੇਰੇ ਸਮਾਜ ਨੂੰ ਵੀ ਮਿਲੇ ਮੇਰੇ, ਕਿਉਂਕਿ ਸਾਡੇ ਵਰਗੇ ਕਈ ਗਰੀਬ ਪਰਿਵਾਰ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਉਠਾ ਸਕੀਏ ਉੱਪਰ।
ਮਿਲ ਸਕ। ਜੀ ਜੀ ਜੀ।
ਹਾਂਜੀ ਹਾਂਜੀ। ਤੇ ਬਾਕੀ ਸਪੋਰਟ ਕਿੰਨੀ ਕੀਤੀ ਹੈ, ਮੇਰੀ ਮਿਸਿਜ ਮੇਰੇ ਨਾਲ ਨੇ, ਉਹਨਾਂ ਦਾ ਬਹੁਤ ਸਹਿਯੋਗ ਹੈ ਮੈਨੂੰ, ਕਿਉਂਕਿ ਮੈਰਿਜ ਤੋਂ ਬਾਅਦ ਉਹਨਾਂ ਨੇ, ਕਿਉਂਕਿ ਮੈਂ ਪਹਿਲੇ ਇਕੱਲਾ ਹੀ ਸੀਗਾ ਜਿਹੜਾ ਲੜ ਰਿਹਾ ਸੀ, ਕੁਝ ਦੋਸਤ ਸੀਗੇ ਮੇਰੇ, ਫਰੈਂਡ ਵੀ ਸੀਗੇ।
ਜੀ। ਜੀ। ਜੀ ਜੀ।
ਅੱਜ ਤੇ ਬਹੁਤ ਵੱਡਾ ਪਰਿਵਾਰ ਹੋ ਗਿਆ ਮੇਰਾ।
ਬਿਲਕੁਲ ਜੀ, ਬਿਲਕੁਲ।
ਅੱਜ ਤੇ ਮੈਨੂੰ ਲੱਗਦਾ ਕਿ ਮੈਨੂੰ ਕੋਈ ਮੇਰੇ ਹੱਥ ਦੋ ਨਹੀਂ ਹੈ, ਮੇਰੇ ਹਜ਼ਾਰਾਂ ਹੱਥ ਹੈ।
ਹਜ਼ਾਰਾਂ ਹੱਥ ਤੁਹਾਡੇ ਨਾਲ ਜੁੜ ਚੁੱਕੇ।
ਹਾਂਜੀ, ਹਜ਼ਾਰਾਂ ਹੱਥ ਜੁੜ ਗਏ, ਹਜ਼ਾਰਾਂ ਮਾਈਂਡ ਜੁੜ ਗਏ ਨੇ, ਹਜ਼ਾਰਾਂ ਸਪੋਰਟ ਕਰਨ ਲਈ ਤਿਆਰ ਨੇ, ਕਿਉਂਕਿ ਜਨੂੰਨ ਹੋਣਾ ਚਾਹੀਦਾ ਤੁਹਾਡੇ ਅੰਦਰ। ਔਰ ਉਸ ਜਨੂੰਨ ਨੂੰ, ਜਨੂੰਨ ਕੀ ਹੁੰਦਾ ਕਿ ਮੈਂ ਕੋਈ ਸਮਝ ਲਓ ਕਿ ਮਾਲਾ ਜਪ ਰਿਹਾ ਤੇ ਮੈਨੂੰ ਕੋਈ ਕਹਿ ਰਿਹਾ ਪਖੰਡੀ ਹੈ।
ਜੀ ਜੀ ਜੀ।
ਹੋ ਸਕਦਾ ਕਿ ਮੈਂ ਕਿਸੇ ਦੇ ਸਾਹਮਣੇ ਮਾਲਾ ਜਪ ਰਿਹਾ, ਮੈਨੂੰ ਪਖੰਡੀ ਕਹਿਤਾ ਉਹਨੇ, ਪਰ ਉਹ ਮੈਨੂੰ ਹਰ ਵਾਰੀ ਦੇਖਦਾ ਹੈ ਕਿ ਮੈਂ ਸਵੇਰੇ 4 ਵਜੇ ਉੱਠ ਕੇ ਹਜ਼ਾਰਾਂ ਸਾਲ ਤੋਂ ਹੀ ਮਤਲਬ ਕਿ ਸਾਡੇ ਰਿਸ਼ੀ ਮੁਨੀ ਕਰ ਰਹੇ ਸੀਗੇ, ਮੈਂ ਰੋਜ਼ ਹੀ ਮਾਲਾ ਜਪ ਰਿਹਾ।
ਜੀ।
ਇੱਕ ਦਿਨ ਪਖੰਡ ਕਰ ਸਕਦਾ, 2 ਦਿਨ ਪਖੰਡ ਕਰ ਸਕਦਾ, 3 ਦਿਨ ਕਰ ਸਕਦਾ, ਪਰ ਘੱਟੋ ਘੱਟ 15-20 ਸਾਲ ਪਖੰਡ ਨਹੀਂ ਮੈਂ ਕਰ ਸਕਦਾ।
ਬਿਲਕੁਲ ਜੀ, ਬਿਲਕੁਲ। ਬਿਲਕੁਲ।
ਫਿਰ ਉਹ ਉਸ ਦਿਨ ਮੈਨੂੰ ਕਹੇਗਾ ਕਿ ਮੈਂ ਗਲਤ ਸੀਗਾ, ਇਹ ਸਹੀ ਸੀਗਾ।
ਬਿਲਕੁਲ ਜੀ।
ਇਸ ਕਰਕੇ ਮੈਂ ਉਹ ਕੰਮ 22 ਸਾਲ ਤੋਂ ਕਰ ਰਿਹਾ ਸੀ। ਸੰਕਲਪ ਦੇ ਉੱਤੇ ਮੈਂ ਸੰਕਲਪ ਲਿਆ ਸੀਗਾ ਕਿ ਮੇਰੇ ਇਲਾਕੇ ਦੇ ਵਿੱਚ ਅਗਰ ਕੋਈ ਬੱਚਾ ਮੇਰੇ ਵਰਗਾ, ਜਿਹਦੇ ਕੋਲ ਪੈਸੇ ਨਹੀਂ ਹੈ, ਜਿਹੜਾ ਟਿਊਸ਼ਨ ਨਹੀਂ ਪੜ੍ਹ ਸਕਦਾ, ਜਿਹੜਾ ਕੋਚਿੰਗ ਸੈਂਟਰਾਂ ਦੀ ਫੀਸ ਨਹੀਂ ਭਰ ਸਕਦਾ, ਉਹਨੂੰ ਇਹ ਮਹਿਸੂਸ ਨਾ ਹੋਵੇ ਕਿ ਉਹ ਇਹ ਨਾ ਗੱਲ ਕਵੇ ਕਿ ਮੈਨੂੰ ਕਿਸੇ ਨੇ ਪੁੱਛਿਆ ਨਹੀਂ, ਮੇਰਾ ਕਿਸੇ ਨੇ ਸਹਿਯੋਗ ਨਹੀਂ ਕੀਤਾ।
ਜੀ।
ਮੈਂ ਤੁਹਾਡੇ ਚੈਨਲ ਦੇ ਜ਼ਰੀਏ ਵੀ ਕਹਿ ਰਿਹਾ ਚੱਲ ਕਿ ਬੱਚਾ ਜਿਹੜਾ ਪੜ੍ਹਨਾ ਚਾਹੁੰਦਾ, ਕੋਚਿੰਗ ਲੈਣਾ ਚਾਹੁੰਦਾ, ਸਾਡਾ ਸੈਂਟਰ, ਮੇਰਾ ਸੈਂਟਰ, ਮੇਰੀ ਟੀਮ ਹਮੇਸ਼ਾ ਉਹਨਾਂ ਦੇ ਲਈ ਨਾਲ ਖੜੀ ਹੈ।
ਜੀ।
ਠੀਕ ਹੈ ਜੀ।
ਜੀ। ਸੋ ਵਿਪਨ ਸ਼ਰਮਾ ਜੀ, ਅੱਜ ਦੇ ਯੁੱਗ ਵਿੱਚ ਜੇ ਕੋਈ ਬੱਚਾ ਅੱਗੇ ਵਧਣਾ ਚਾਹੁੰਦਾ ਵਾ, ਜੋ ਕੋਈ ਮੁਕਾਮ ਹਾਸਲ ਕਰਨਾ ਚਾਹੁੰਦਾ ਆ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਅਸਲ 'ਚ ਪਹਿਲੇ ਇਹ ਹੈ ਕਿ ਤੁਹਾਨੂੰ ਹੋ ਸਕਦਾ ਕਿ ਤੁਸੀਂ ਕੋਈ ਚੀਜ਼ਾਂ ਸੋਚੋ, ਜਿਸ ਤਰ੍ਹਾਂ ਮੈਂ ਕਿਹਾ ਕਿ ਮੈਂ ਸੋਚਿਆ ਕਿ ਮੈਂ ਨਿਊਜ਼ ਚੈਨਲ ਦੇ ਵਿੱਚ ਵੀ ਸਾਡਾ ਹੋਣਾ ਚਾਹੀਦਾ, ਫਿਲਮ ਬਣਾਉਣੀ, ਨਿਊਜ਼ ਚੈਨਲ ਬਣਾਉਣਾ, ਇੱਕ ਐਜੂਕੇਸ਼ਨ ਦੇ ਉੱਪਰ ਜਨੂੰਨ ਕਰੋ, ਜਨੂੰਨ ਹੋਣਾ ਚਾਹੀਦਾ ਤੁਹਾਡੇ ਅੰਦਰ।
ਜੀ।
ਤੁਹਾਨੂੰ ਲੋਕੀ ਸਟਾਰਟਿੰਗ ਤੇ ਪਾਗਲ ਕਹਿਣਗੇ, ਠੀਕ ਹੈ ਜੀ, ਕਿਉਂਕਿ ਇੱਕ ਮੈਂ ਸਟੋਰੀ ਕਰਦਾ ਹਾਂ ਸ਼ੇਅਰ।
ਜੀ।
ਕੋਲੰਬਸ ਹੋਇਆ ਜੀ, ਕੋਲੰਬਸ ਜਦੋਂ ਪੂਰੀ ਦੁਨੀਆ ਦਾ ਚੱਕਰ ਲਗਾ ਕੇ ਆਇਆ ਤੇ ਪਾਰਟੀ ਅਰੇਂਜ ਕੀਤੀ ਉਹਦੇ ਵਾਸਤੇ, ਉੱਥੇ ਦੀ ਜਿਹੜੇ ਰਾਜਾ ਸੀਗੇ, ਮਹਾਰਾਣੀ, ਉਹਨਾਂ ਨੇ ਕਿਹਾ ਕਿ ਕੋਲੰਬਸ, ਕਈ ਲੋਕ ਉਸ ਪਾਰਟੀ 'ਚ ਸੀਗੇ, ਉਹ ਕਹਿੰਦੇ ਕਿ ਕੋਲੰਬਸ ਨੇ ਕੀ ਕੀਤਾ, ਕੋਈ ਵੱਡੀ ਗੱਲ ਥੋੜ੍ਹੀ ਕਰ ਲਈ, ਤਾਂ ਕੀ ਹੋ ਗਿਆ, ਇਹ ਕੋਈ ਵੱਡੀ ਗੱਲ ਹੈ।
ਜੀ। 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 ਵੀ ਦੁਨੀਆ ਘੁੰਮ ਕੇ ਆਏ।
ਫਿਰ ਕੋਲੰਬਸ ਨੇ ਉੱਥੇ ਇੱਕ ਗੱਲ ਕੀਤੀ ਕਿ ਠੀਕ ਆ, ਉਹਨੂੰ ਪਤਾ ਲੱਗ ਗਿਆ ਜਿਹੜੀ ਵਿਸਪਰਿੰਗ ਹੋ ਰਹੀ ਹੈ, ਲੋਕੀ ਜਿਹੜੇ ਗੱਲਾਂ ਕਰ ਰਹੇ ਸੀ ਕੰਨਾਂ ਦੇ ਵਿੱਚ ਸੁਣ ਜਾਂਦੀ ਸਾਨੂੰ। ਉਹਨੇ ਕਿਹਾ ਕਿ ਇੱਕ ਅੰਡਾ ਆ, ਥਾਲੀ 'ਚ ਖੜਾ ਕਰਕੇ ਦਿਖਾਓ।
ਅੰਡੇ ਨੂੰ ਥਾਲੀ ਤੇ ਖੜਾ ਕਰਕੇ ਦਿਖਾਓ। ਕੋਈ ਨਹੀਂ ਖੜਾ ਕਰ ਪਾਇਆ। ਫਿਰ ਉਹਨੇ ਖੜਾ ਕਰਤਾ ਥੋੜਾ ਜਿਹਾ ਪ੍ਰੈਸ ਕਰਕੇ। ਕਹਿੰਦੇ ਲੈ, ਇਹ ਤੇ ਕੋਈ ਵੀ ਕਰ ਸਕਦਾ। ਮਤਲਬ ਜਦੋਂ ਤੱਕ ਤੁਸੀਂ ਕੋਈ ਕੰਮ ਕਰ ਦਿੰਦੇ ਹੋ, ਜਦੋਂ ਨਹੀਂ ਹੁੰਦਾ, ਉਦੋਂ ਲੋਕੀ ਤੁਹਾਨੂੰ ਕਹਿੰਦੇ ਆ ਕਿ ਇਹ ਤੇ ਐਵੇਂ ਪਾਗਲ ਹੈ, ਹਨਾ, ਆਲੋਚਨਾ ਕਰਨਗੇ।
ਹਾਂਜੀ। ਤੁਹਾਡੇ ਲੋਕ ਆਲੋਚਨਾ ਕਰਨਗੇ,
ਪਰ ਜਦੋਂ ਤੁਸੀਂ ਕਰ ਦਿੰਦੇ ਹੋ, ਕਹਿੰਦੇ ਫਿਰ ਦੇਖ ਲੈਂਦੇ, ਲੈ ਨਹੀਂ ਨਹੀਂ, ਕਹਿੰਦੇ ਇਹ ਤੇ ਸੌਖਾ ਹੀ ਸੀਗਾ।
ਫਿਰ ਪ੍ਰਸ਼ੰਸਾ ਕਰਨਗੇ ਲੋਕ ਤੁਹਾਡੀ। ਬਿਲਕੁਲ।
ਇਸ ਕਰਕੇ ਕੋਈ ਸੌਖਾ ਨਹੀਂ ਹੁੰਦਾ, ਉਹਦੇ ਪਿੱਛੇ ਕਿੰਨੀ ਤਪੱਸਿਆ ਹੁੰਦੀ ਹੈ।
ਜੀ
ਅੱਜ ਮੈਂ ਨਿਊਜ਼ ਚੈਨਲ 'ਚ ਦਿਖ ਰਿਹਾ ਆ, ਅੱਜ ਮੈਂ ਇੱਕ ਟੀਵੀ ਫਿਲਮ ਦੇ ਵਿੱਚ ਡਾਇਰੈਕਟਰ ਦਿਖ ਰਿਹਾ, ਅੱਜ ਮੈਂ ਐਜੂਕੇਸ਼ਨ 'ਚ ਦਿਖ ਰਿਹਾ, ਸਮਾਜ ਸੰਕਲਪ 'ਚ ਦਿਖ ਰਿਹਾ। ਇਹਦੇ ਪਿੱਛੇ ਮੇਰੀ ਜਿਹੜੀ ਤਪੱਸਿਆ ਹੈ ਕਿ ਮੈਂ ਆਪਣਾ ਜੀਵਨ ਇੱਕ ਡਿਸਿਪਲਿਨ 'ਚ ਕਹਿੰਦੇ ਲਾਈਫ ਕਹਿੰਦੇ ਗੁਜ਼ਾਰੀ ਹੈ।
ਜੀ
ਉਹ ਮੇਰੇ ਗੁਰੂ ਹੁੰਦੇ ਸੀ, ਕਹਿੰਦੇ ਨੋ ਡਿਸਿਪਲਿਨ ਨੋ ਐਜੂਕੇਸ਼ਨ।
ਜੀ।
ਅਗਰ ਤੁਹਾਡੀ ਲਾਈਫ ਦੇ ਵਿੱਚ ਅਨੁਸ਼ਾਸਨ ਨਹੀਂ ਹੈ, ਅਨੁਸ਼ਾਸਨ ਸਮਝਦੇ ਹੋ ਨਾ, ਅਸੀਂ ਇੱਧਰ ਉੱਧਰ ਨਹੀਂ ਗਏ, ਅਸੀਂ ਉਹ ਤਪੱਸਿਆ ਕੀਤੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਉਹ ਤਪੱਸਿਆ ਜਿਹੜੀ ਮੇਰੀ ਬਚਪਨ ਤੋਂ ਲੈ ਕੇ ਅੱਜ ਦੀ ਤਪੱਸਿਆ ਹੈ, ਉਹ ਮੇਰੀ ਫਿਲਮ 'ਚ ਵੀ ਦਿਖੇਗੀ, ਮੇਰੇ ਕਰੈਕਟਰ 'ਚ ਦਿਖੇਗੀ, ਮੇਰੇ ਸਮਾਜ 'ਚ ਦਿਖੇਗੀ। ਮੈਂ ਇਸ ਕਰਕੇ ਸਾਰਿਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਜਿਹੜੇ ਸੁਣ ਰਹੇ ਨੇ ਤੁਹਾਡੇ ਚੈਨਲ ਦੇ ਜ਼ਰੀਏ ਕਿ ਆਪਣਾ ਜਨੂੰਨ ਹੈ ਨਾ ਜਿਹੜਾ, ਠੀਕ ਹੈ ਜੀ, ਜੋ ਅਸੀਂ ਤੁਸੀਂ ਬੋਲਤਾ, ਚਾਹੇ ਉਹ ਸਹੀ ਸੀ ਗਲਤ ਸੀ, ਹੁਣ ਤੁਹਾਡਾ ਜਿਹੜਾ ਫਰਜ਼ ਹੈ ਉਹਨੂੰ ਸਹੀ ਸਾਬਤ ਕਰਨਾ, ਉਹਨੂੰ ਦੁਨੀਆ ਦੇ ਵਿੱਚ ਦਿਖਾਣਾ।
ਜੀ ਜੀ ਜੀ।
ਲੋਕੀ ਗੱਲਾਂ ਕਰਨਗੇ, ਕਰਨ ਦੋ, ਕਿਆ ਕਹੇਂਗੇ ਲੋਕ ਸਬਸੇ ਬੜਾ ਰੋਗ।
ਜੀ ਜੀ, ਬਿਲਕੁਲ ਜੀ, ਬਿਲਕੁਲ
ਅਸਲ 'ਚ ਤਪੱਸਿਆ ਕਰੋ, ਕੰਮ ਕਰੋ, ਰਿਜ਼ਲਟ ਛੱਡ ਦਿਓ ਪਰਮਾਤਮਾ ਦੇ ਉੱਪਰ।
ਜੀ।
ਚੰਗਾ ਮਾੜਾ, ਮਾੜਾ ਕੋਈ ਗੱਲ ਹੋਏਗਾ, ਚੰਗਾ ਹੋਏਗਾ, ਤੁਸੀਂ ਕੰਮ ਕਰੋ ਬਸ, ਠੀਕ ਹੈ ਨਾ ਜੀ।
ਜੀ।
ਜੈ ਹਿੰਦ,
ਸੋ ਦੋਸਤੋ, ਇਹ ਸਨ ਡਾਕਟਰ ਵਿਪਨ ਸ਼ਰਮਾ ਜੀ, ਜਿਨ੍ਹਾਂ ਨਾਲ ਅੱਜ ਅਸੀਂ ਗੱਲਬਾਤ ਕੀਤੀ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਗੱਲ ਪਸੰਦ ਆਏਗੀ। ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੇ ਮੇਰੇ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਜੀ।
thank you, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।